ਬੀਤੀ ਰਾਤ ਥਾਣਾ Cantonment ਦੇ ਏਰੀਏ ਜੁਝਾਰ ਸਿੰਘ ਐਵਨਿਊ ਵਿੱਚ ਕੋਠੀ ਨੰਬਰ 25 ਦੇ ਬਾਹਰ ਇੱਕ ਫਾਇਰਿੰਗ ਦੀ ਘਟਨਾ ਵਾਪਰੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹ ਆਪਸ ਵਿੱਚ ਨਿੱਜੀ ਰੰਜਿਸ਼ ਦਾ ਮਾਮਲਾ ਨਿਕਲਿਆ ਵਾ ਅਤੇ ਟਰਾਈਐਂਗਲ ਲਵ ਸਟੋਰੀ ਦਾ ਮਾਮਲਾ ਹੈ। ਇਹ ਜਿਹੜੇ ਮਦਈ ਨੇ, ਸ਼ਿਕਾਇਤਕਰਤਾ ਨੇ ਰੁਪਿੰਦਰ ਕੌਰ ਪਤਨੀ ਇਕਬਾਲ ਸਿੰਘ, ਇਹਨਾਂ ਦਾ ਪੋਤਰੇ ਜਿਹੜੇ ਕੈਨੇਡਾ ਵਿੱਚ ਰਹਿੰਦੇ ਨੇ, ਦੋ ਪੋਤਰੇ ਨੇ, ਗੁਰਸ਼ੇਰ ਸਿੰਘ ਅਤੇ ਤਨਰੋਜ ਸਿੰਘ। ਤਨਰੋਜ ਸਿੰਘ ਜਦੋਂ ਇੰਡੀਆ ਰਹਿੰਦਾ ਸੀ ਅਤੇ ਇੱਥੇ ਇੱਕ ਅਨਮੋਲ ਗਿੱਲ ਨਾਂ ਦਾ ਲੜਕਾ ਸੀ, ਉਹਦੀ ਗਰਲਫ੍ਰੈਂਡ ਦੀ ਕੋਈ ਗੱਲਬਾਤ ਤਨਰੋਜ ਨਾਲ ਹੋ ਗਈ। ਇਸ ਕਰਕੇ ਤਨਰੋਜ ਦਾ ਜਿਹੜਾ ਵਾ ਅਨਮੋਲ ਦੇ ਨਾਲ ਰੰਜਿਸ਼ ਸੀ ਅਤੇ ਜਦੋਂ ਇਹ ਕੈਨੇਡਾ ਚਲ ਗਿਆ ਤਨਰੋਜ ਅਤੇ ਅਨਮੋਲ ਨੇ ਆਪਣੇ ਯਾਰਾਂ ਦੋਸਤਾਂ ਦੇ ਰਾਹੀਂ ਕੈਨੇਡਾ ਵਿੱਚ ਤਨਰੋਜ ਨੂੰ ਅਗਵਾ ਕਰਾ ਕੇ ਕੁੱਟਮਾਰ ਕਰਵਾਈ ਅਤੇ ਉੱਥੇ ਕੈਨੇਡਾ ਵਿੱਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ, ਜਿਹਦੇ ਵਿੱਚ ਕੁੱਲ 9 ਦੋਸ਼ੀ ਜਿਹੜੇ ਚਾਰਜ ਸ਼ੀਟ ਹੋਏ ਨੇ, ਜਿਨ੍ਹਾਂ ਵਿੱਚੋਂ 2 ਜਾਂ 3 ਦੇ ਕਰੀਬ ਜੇਲ੍ਹ 'ਚ ਨੇ, ਬਾਕੀ ਜ਼ਮਾਨਤ ਤੇ ਨੇ। ਉਸੇ ਰੰਜਿਸ਼ ਤਹਿਤ ਕੈਨੇਡਾ ਵਿੱਚ ਹੀ ਇਹਨਾਂ ਨੇ ਜਿਹੜਾ ਇੱਕ ਦੁਬਾਰਾ ਉਸੇ ਕੇਸ ਦਾ ਰਾਜੀਨਾਮਾ ਦਾ ਦਬਾਅ ਬਣਾਉਣ ਦੀ ਖਾਤਰ ਇੱਕ ਲੇਡੀ ਵੱਲੋਂ ਕੰਪਲੇਂਟ ਕਰਾਈ ਝੂਠੀ ਅਤੇ ਇੱਕ ਆਪਣੇ ਆਪ ਗੋਲੀ ਮਾਰ ਕੇ ਜਿਹੜੀ ਉਹ ਫਿਰ FIR ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਕੈਨੇਡਾ ਵਿੱਚ। ਜਦੋਂ ਇਹ ਤਨਰੋਜ ਦਾ ਰਾਜੀਨਾਮੇ ਲਈ ਨਹੀਂ ਮੰਨਿਆ ਤਾਂ ਹੁਣ ਜਿਹੜਾ ਅਨਮੋਲ ਗਿੱਲ ਆ, ਉਹਦੇ ਵੱਲੋਂ ਤਨਰੋਜ ਦੇ ਘਰ, ਜਿੱਥੇ ਉਹਦੇ ਦਾਦੀ ਇਕੱਲੇ ਰਹਿੰਦੇ ਸੀ, 25 ਨੰਬਰ ਕੋਠੀ ਗਲੀ ਨੰਬਰ 1 ਵਿੱਚ ਬੀਤੀ ਰਾਤ ਫਾਇਰਿੰਗ ਕਰਾਈ ਆ। ਇਹ ਸਾਰਾ ਮਾਮਲਾ ਨਿਕਲਿਆ ਵਾ। ਇਹਨਾਂ ਦੀ ਟਰਾਈਐਂਗਲ ਲਵ ਸਟੋਰੀ ਹੈ, ਨਿੱਜੀ ਰੰਜਿਸ਼ ਦਾ ਮਾਮਲਾ ਵਾ, ਇਹ ਕਿਸੇ ਗੈਂਗਸਟਰ ਗਰੁੱਪ ਦਾ ਜਾਂ ਉਸਦੀ ਉਹੋ ਜਿਹੀ ਗੱਲ ਕੋਈ ਨਹੀਂ ਹੈ। ਇਸ ਘਟਨਾ ਦੇ ਸੰਬੰਧ ਵਿੱਚ FIR number 183 under section 109, 351, 3 BNS ਅਤੇ 25, 27, 54 ਆਰਮ ਐਕਟ ਦੇ ਤਹਿਤ ਦਰਜ ਕਰ ਲਈ ਹੈ। ਇਹਦੇ ਵਿੱਚ ਅਨਮੋਲ ਗਿੱਲ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ। ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਅਤੇ ਅੱਗੋਂ ਜਿਸ ਪਾਸੋਂ ਵੀ ਫਾਇਰਿੰਗ ਕਰਾਈ ਜਾਂ ਕੀਤੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਅਤੇ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਜਾਣਗੇ।
ਚਲੋ ਸਰ।
ਇਸ ਘਟਨਾ ਦੇ ਸੰਬੰਧ ਵਿੱਚ FIR number 183 under section 109, 351, 3 BNS ਅਤੇ 25, 27, 54 ਆਰਮ ਐਕਟ ਦੇ ਤਹਿਤ ਦਰਜ ਕਰ ਲਈ ਹੈ। ਇਹਦੇ ਵਿੱਚ ਅਨਮੋਲ ਗਿੱਲ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ। ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਅਤੇ ਅੱਗੋਂ ਜਿਸ ਪਾਸੋਂ ਵੀ ਫਾਇਰਿੰਗ ਕਰਾਈ ਜਾਂ ਕੀਤੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਅਤੇ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਜਾਣਗੇ।